ਜੀ ਦੋਸਤੋ, ਕੱਲ੍ਹ ਪਿੰਡ ਦਲੇਰ ਸਿੰਘ ਵਾਲਾ ਵਿਖੇ 10 ਅਤੇ 11 ਅਗਸਤ ਦਾ ਜਿਹੜਾ ਮੇਲਾ ਤੀਆਂ ਦਾ ਕਰਵਾਇਆ ਗਿਆ, ਇਸ ਵਿੱਚ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਸਰਦਾਰ ਚਰਨਜੀਤ ਸਿੰਘ ਅੱਕਾਂਵਾਲੀ ਜੀ ਪਹੁੰਚੇ ਮੁੱਖ ਮਹਿਮਾਨ ਤੌਰ 'ਤੇ, ਜਿਨ੍ਹਾਂ ਨੇ ਇਸ ਮੇਲੇ ਦਾ ਰਿਬਨ ਕੱਟ ਕੇ ਆਗਾਜ਼ ਕਰਾਇਆ। ਤੇ ਧੰਨਵਾਦ ਕਰਦੇ ਹਾਂ ਪਿੰਡ ਦੀਆਂ ਨੂੰਹਾਂ ਧੀਆਂ ਨੂੰ ਇਕੱਠਾ ਕਰਨ ਦੇ ਲਈ ਬਾਈ ਹਰਦੀਪ ਜੀ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇਹ ਮੇਲਾ ਕੀਤਾ, ਜਿਨ੍ਹਾਂ ਦੀ ਸੁਸਾਇਟੀ ਦਾ ਨਾਂ ਹੈਗਾ ਨੌਜਵਾਨ ਵੈੱਲਫੇਅਰ ਕਮੇਟੀ ਪਿੰਡ ਦਲੇਰ ਸਿੰਘ ਵਾਲਾ। ਬਾਈ ਜੀ ਪਿੰਡ ਦੇ ਵਿੱਚ ਹੋਰ ਵੀ ਐਕਟੀਵਿਟੀਆਂ ਕਰਦੇ ਰਹਿੰਦੇ ਆ ਤੇ ਤੀਜ ਦਾ ਮੇਲਾ ਜਿਹੜਾ ਹਰ ਸਾਲ ਆਪਦੇ ਪਿੰਡ ਦੇ ਵਿੱਚ ਕਰਾਉਂਦੇ ਆ ਤੇ ਖਾਸ ਤੌਰ 'ਤੇ ਜਿਹੜਾ ਖਾਣ ਪੀਣ ਦਾ ਪ੍ਰਬੰਧ ਵੀ ਨੂੰਹਾਂ ਧੀਆਂ ਲਈ ਇੱਥੇ ਬਿਲਕੁਲ ਫ੍ਰੀ ਕੀਤਾ ਜਾਂਦਾ। ਤੇ ਆਸ ਕਰਦੇ ਹਾਂ ਕਿ ਤੁਸੀਂ ਜਿਹੜਾ ਇਸ ਵੀਡੀਓ ਦੇ ਵਿੱਚ ਸਾਡੀ ਦੇ ਮੇਲਾ ਇੰਜੋਏ ਕੀਤਾ ਤੇ ਸਾਡੇ ਪੇਜ ਨੂੰ ਫੋਲੋ, ਲਾਈਕ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਸਾਡਾ ਇਸ ਦੇ ਨਾਲ ਮਾਣ ਵੱਧ ਜਾਂਦਾ ਹੈ ਤੇ ਨਾਲ ਹੀ ਪਿੰਡ ਵਾਲਿਆਂ ਦਾ ਤੇ ਪੂਰੀ ਕਮੇਟੀ ਦਾ ਵੀ ਮਾਣ ਵੱਧ ਜਾਂਦਾ ਕਿ ਕੋਈ ਜਦੋਂ ਸਾਨੂੰ ਕੋਈ ਲਾਈਕ, ਕਮੈਂਟ, ਸ਼ੇਅਰ ਕਰਦੇ ਹੋ। ਤੇ ਕਿਉਂਕਿ ਇਸ ਦੇ ਵਿੱਚ ਜੇ ਗੱਲ ਕਰੀਏ ਨੌਜਵਾਨਾਂ ਨੂੰ ਕਲੱਬ ਦੇ ਵਿੱਚ ਜੋੜ ਕੇ ਰੱਖਣ ਦੀ, ਤੇ ਇੱਦਾਂ ਦੇ ਪ੍ਰੋਗਰਾਮ ਹਰ ਇੱਕ ਪਿੰਡ ਦੇ ਵਿੱਚ ਹੋਣੇ ਚਾਹੀਦੇ ਹਨ। ਜਿਵੇਂ ਬਾਈ ਹਰਦੀਪ ਹੋਰਾਂ ਨੇ ਆਪਣੇ ਪਿੰਡ ਦੇ ਵਿੱਚ ਪ੍ਰੋਗਰਾਮ ਕਰਾਇਆ, ਆਪਾਂ ਵੀ ਰਲ ਕੇ ਸਾਰੇ ਇਸੇ ਤਰ੍ਹਾਂ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ ਪ੍ਰੋਗਰਾਮ ਕਰਾਈਏ, ਕਿਉਂਕਿ ਇਹ ਮੇਲਾ ਇਕੱਲੀਆਂ ਕੁੜੀਆਂ ਜਾਂ ਨੂੰਹਾਂ ਦਾ ਨਹੀਂ, ਇਹ ਪੂਰੇ ਪਿੰਡ ਦਾ ਸਾਂਝਾ ਪ੍ਰੋਗਰਾਮ ਹੁੰਦਾ, ਕਿਉਂਕਿ ਇਸ ਦੇ ਵਿੱਚ ਨੂੰਹਾਂ ਧੀਆਂ ਰਲ ਕੇ ਇੰਜੋਏ ਕਰਦੇ। ਧੰਨਵਾਦ।